ਕੈਨੇਡਾ 'ਚ ਰਹਿੰਦੇ ਪੰਜਾਬੀ ਬਾਪੂ ਨੇ ਕੁੜੀ ਨਾਲ ਕੀਤੀ ਅਜਿਹੀ ਹਰਕਤ ਕਿ ਸੁਣ ਤੁਹਾਡੀ ਰੂਹ ਕੰਬ ਜਾਵੇਗੀ।
ਕਹਿੰਦਾ ਮੇਰਾ ਖੜਾ ਹੋਈ ਜਾਂਦਾ, ਫਿਰ ਕਦੋਂ ਆਵਾਂ ਕਹਿੰਦਾ। ਤੇ ਉਹ ਇੱਕਦਮ
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹੋਸਟ ਡੀ ਸਿੰਘ ਤੇ ਤੁਸੀਂ ਦੇਖ ਰਹੇ ਹੋ Dil Punjabi TV। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਪੰਜਾਬੀ ਕਾਫੀ ਟਾਈਮ ਤੋਂ ਵਿਦੇਸ਼ਾਂ 'ਚ ਜਾ ਰਹੇ ਆ ਤੇ ਕੈਨੇਡਾ ਇੱਕ ਅਜਿਹੀ ਕੰਟਰੀ ਹੈ ਜਿੱਥੇ ਬਹੁਤ ਸਾਰੇ ਸਟੂਡੈਂਟਸ ਗਏ ਨੇ ਸਟੱਡੀ ਦੇ ਤੌਰ ਤੇ, ਤੇ ਉਹਨਾਂ ਵਿੱਚ ਬਹੁਤ ਸਾਰੀਆਂ ਕੁੜੀਆਂ ਵੀ ਗਈਆਂ ਹੋਈਆਂ ਨੇ ਕੈਨੇਡਾ। ਤੇ ਤੁਹਾਨੂੰ ਪਤਾ ਕਿ ਕੈਨੇਡਾ 'ਚ ਹੁਣ ਹਾਲਾਤ ਕੀ ਹੋਏ ਪਏ ਆ, ਕੰਮ ਉਧਰ ਮਿਲਦਾ ਨਹੀਂ ਪਿਆ, ਗੁਜ਼ਾਰਾ ਕਰਨਾ ਬਹੁਤ ਔਖਾ ਵਾ ਤੇ ਇਧਰੋਂ ਗਏ ਸਟੂਡੈਂਟਸ ਕਾਫੀ ਡਿਪਰੈਸ਼ਨ 'ਚ ਆ, ਜਿਸ ਦੇ ਚੱਲਦਿਆਂ ਬਹੁਤ ਸਾਰੀਆਂ ਕੁੜੀਆਂ ਗਲਤ ਕੰਮਾਂ 'ਚ ਪੈ ਜਾਂਦੀਆਂ ਨੇ, ਗਲਤ ਤਰੀਕੇ ਨਾਲ ਕਮਾਈ ਕਰਦੀਆਂ ਨੇ। ਸੋ ਕੈਨੇਡਾ ਗਈਆਂ ਕੁੜੀਆਂ ਨੂੰ ਤਾਂ ਲੋਕ ਬਹੁਤ ਜ਼ਿਆਦਾ ਬਦਨਾਮ ਕਰਦੇ ਆ, ਪਰ ਅੱਜ ਉਹ ਤੁਹਾਨੂੰ ਵੀਡੀਓ ਦਿਖਾਉਣ ਜਾ ਰਿਹਾ, ਤੁਹਾਨੂੰ ਦਿਖਾਵਾਂਗੇ ਕਿ ਜੋ ਉਧਰ ਪਹਿਲਾਂ ਕੈਨੇਡਾ 'ਚ ਰਹਿੰਦੇ ਆ ਉਹ ਨਵੇਂ ਜਾ ਰਹੇ ਸਟੂਡੈਂਟਸ ਨੂੰ ਕਿਵੇਂ ਹਰਾਸ ਕਰਦੇ ਆ। ਆ ਇੱਕ ਵੀਡੀਓ 'ਚ ਨਾ ਇੱਕ ਭੈਣ ਦੱਸਦੀ ਪਈ ਆ ਕਿ ਇੱਕ ਉੱਥੇ ਬੁੱਢਾ ਸੀ ਜੋ ਕੁੜੀ ਨਾਲ ਬਹੁਤ ਗਲਤ ਗੱਲਾਂ ਕਰਦਾ ਸੀ, ਉਹ ਕੁੜੀ ਨਾਲ ਹਵਸ ਮਿਟਾਉਣੀ ਚਾਹੁੰਦਾ ਸੀ। ਜੀ ਹਾਂ, ਇਸ ਭੈਣ ਨੇ ਹੋਰ ਕੀ ਕੀ ਦੱਸਿਆ ਉਹ ਤੁਹਾਨੂੰ ਇਸ ਦੀ ਵੀਡੀਓ ਵੱਲ ਲੈ ਚੱਲਦੇ ਹਾਂ।
ਬੁੜਾ ਖੁੱਲਿਆ ਫਿਰਦਾ ਸੀ ਉੱਥੇ, ਠੀਕ ਆ, ਕਹਿਣਾ ਨਹੀਂ ਚਾਹੀਦਾ ਪਰ ਹਰਕਤ ਹੀ ਇਦਾਂ ਦੀ ਆ ਕਿ ਮੈਨੂੰ ਇਹ ਕਹਿਣਾ ਪੈ ਰਿਹਾ ਇਸ ਤਰੀਕੇ ਨਾਲ। ਤੇ ਉਹ ਕੁੜੀ ਨੂੰ ਕਹਿੰਦਾ ਮਾਰਨਿੰਗ। ਉਹ ਅੱਗੋਂ ਹੁਣ ਜੈਨੂਅਨ ਜੀ ਗੱਲ ਆ ਕਿ ਆਪਾਂ ਜਵਾਬ ਦੇਵਾਂਗੇ ਨਾ, ਕਿ ਕਹਿੰਦੀ ਗੁੱਡ ਮਾਰਨਿੰਗ ਨਾ। ਤੇ ਜਦੋਂ ਉਹਨੂੰ ਕਹਿੰਦਾ ਗੱਲ ਸੁਣ, ਉਹ ਰੁਕ ਗਈ, ਕਹਿੰਦੀ ਵੀ ਠੀਕ ਆ ਵੀ ਬੁੜਾ ਬੰਦਾ ਹਨਾ, ਪੰਜਾਬੀ ਆ, ਕਹਿੰਦਾ ਗੱਲ ਸੁਣੋ, ਇੱਕ ਇੱਕ ਵਾਰ ਰੁਕੀ ਹਨਾ। ਤੇ ਹੁਣ ਅੱਗੇ ਜੋ ਉਹਨੇ ਕਿਹਾ ਨਾ, ਉਹ ਬਹੁਤੇ ਹੀ ਸ਼ਰਮਨਾਕ ਹੈ ਕਹਿਣਾ ਹਨਾ। ਉਹਨੇ ਉਹਨੂੰ ਕਿਹਾ, which I am going to say definitely, ਕਿਉਂਕਿ ਮੈਨੂੰ ਦੱਸਣਾ ਪਊਗਾ, otherwise it's not fair enough to say ਨਾ। ਕਹਿੰਦਾ ਕਿ ਕਦੋਂ ਆਵਾਂ, ਕਹਿੰਦਾ ਕਹਿੰਦਾ ਮੇਰਾ ਖੜਾ ਹੋਈ ਜਾਂਦਾ, ਫਿਰ ਕਦੋਂ ਆਵਾਂ ਕਹਿੰਦਾ। ਤੇ ਉਹ ਇੱਕਦਮ ਘਬਰਾ ਕੇ ਉਹ ਉੱਥੋਂ ਦੀ ਚਲੀ ਗਈ। ਉਹਦੇ ਬਾਅਦ ਮੈਨੂੰ ਉਹਨੇ ਇਸ ਘਟਨਾ ਬਾਰੇ ਦੱਸਿਆ।
ਹਾਂਜੀ, ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਕਿ ਅਜਿਹਾ ਹੁੰਦਾ ਹੈ ਕੈਨੇਡਾ 'ਚ। ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਲੋਕਾਂ ਨੂੰ ਵੀ ਕੈਨੇਡਾ ਦਾ ਅਸਲ ਸੱਚ ਪਤਾ ਲੱਗ ਜਾਵੇ। ਸੋ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਰੱਬ ਰਾਖਾ।